Amritsar Jalandhar ਮੁੱਖ ਮਾਰਗ ਤੇ ਵੱਡਾ ਹਾਦਸਾ ਵਾਪਰ ਗਿਆ। ਦੱਸਦੇ ਕਿ ਸੜਕ ਹਾਦਸਾ ਵਾਪਰਿਆ ਹੈ। ਬੱਸ ਅਤੇ ਟਰੈਕਟਰ ਟਰਾਲੀ ਦੇ ਵਿਚਾਲੇ ਟੱਕਰ ਹੋਈ। ਸੜਕ ਹਾਦਸੇ ਦੇ ਦੌਰਾਨ ਬੱਸ ਦੇ ਉੱਪਰ ਜੁੜੇ ਪਰਖੱਚੇ ਉੱਡ ਗਏ। ਦੱਸਦੇ ਕਿ ਫਿਲਹਾਲ ਹੁਣ ਤੱਕ 2 ਮੌਤਾਂ ਦੀ ਪੁਸ਼ਟੀ ਹੋ ਚੁੱਕੀ ਹੈ ਤੇ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਦੱਸੀ ਜਾ ਰਹੀ ਹੈ। ਫਿਲਹਾਲ ਜ਼ਖਮੀਆਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਤੇ ਇਹ ਸੜਕ ਹਾਦਸਾ ਵਾਪਰਿਆ ਹੈ। ਦੱਸਦੇ ਕਿ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਤੇ ਵੱਡਾ ਸੜਕ ਹਾਦਸਾ ਵਾਪਰਿਆ, ਜਿੱਥੇ ਕਿ ਜਲੰਧਰ ਮੁੱਖ ਮਾਰਗ ਤੇ ਜਿਹੜਾ ਹੈ ਇੱਕ ਬੱਸ ਦੀ ਟੱਕਰ ਹੋਈ ਹੈ। ਦੱਸਦੇ ਕਿ ਸੜਕ ਹਾਦਸੇ ਦੇ ਦੌਰਾਨ ਬੱਸ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ। 2 ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ ਤੇ ਕਈ ਹੋਰਾਂ ਦੀ ਜਿਹੜੇ ਜ਼ਖਮੀ ਹੋਣ ਦੀ ਖਬਰ ਵੀ ਦੱਸੀ ਜਾ ਰਹੀ ਹੈ। ਦੱਸਦੇ ਕਿ ਜ਼ਖਮੀਆਂ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਨਿੱਜੀ ਹਸਪਤਾਲ ਉਹਨਾਂ ਨੂੰ ਲੈ ਕੇ ਗਏ, ਜਿੱਥੇ ਕਿ ਉਹਨਾਂ ਨੂੰ ਦਾਖਲ ਕਰਾਇਆ ਗਿਆ ਹੈ ਤੇ 2 ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੁੜੇ ਬੱਸ ਤੇ ਟਰੈਕਟਰ ਚਲਾਏ ਦੇ ਵਿੱਚ ਜਿਹੜਾ ਹੈ ਇਹ ਟੱਕਰ ਹੋਇਆ ਹੈ। ਇਸੇ ਖਬਰ ਤੇ ਤਮਾਮ ਜਾਣਕਾਰੀ ਦੇ ਨਾਲ ਸਾਡੇ ਸਹਿਯੋਗੀ ਨਰਿੰਦਰ ਗੁਪਤਾ ਜੁੜੇ ਹੋਏ ਨੇ। ਨਰਿੰਦਰ, ਕਿਸ ਤਰੀਕੇ ਦੇ ਨਾਲ ਪਹਿਲਾਂ ਤਾਂ ਇਹ ਸੜਕ ਹਾਦਸਾ ਵਾਪਰਿਆ, ਟੱਕਰ ਕਿਸ ਤਰੀਕੇ ਦੇ ਨਾਲ ਹੋਈ ਹੈ, ਇਸ ਬਾਰੇ ਪੂਰੀ ਜਾਣਕਾਰੀ ਦਿਓ।
ਹਾਂ ਬਿਲਕੁਲ, ਦੇਖੋ ਅੰਜਲੀ, ਗੱਲ ਕਰੀਏ ਤੇ ਇਹ ਜਿਹੜਾ ਸੜਕ ਹਾਦਸਾ ਵਾ ਜਲੰਧਰ ਅੰਮ੍ਰਿਤਸਰ ਹਾਈਵੇ ਦੇ ਉੱਤੇ ਹੋਇਆ ਵਾ, ਜਦੋਂ ਕਿ ਅੰਮ੍ਰਿਤਸਰ ਤੋਂ ਬੱਸ ਆ ਰਹੀ ਸੀ, ਬੱਸ ਜਿਹੜੀ ਅੱਗੇ ਇੱਕ ਟਰਾਲੀ ਜਾ ਰਹੀ ਸੀ ਇੱਟਾਂ ਨਾਲ ਭਰੀ ਹੋਈ। ਜਦੋਂ ਬੱਸ ਕਾਫੀ ਰਫ਼ਤਾਰ ਦੇ ਉੱਤੇ ਸੀ, ਕਾਫੀ ਤੇਜ਼ ਸੀ, ਜਦੋਂ ਬੱਸ ਨੇ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਜਿਹੜੀ ਆ ਆਪਣਾ ਟਰਾਲੀ ਦੇ ਵਿੱਚ ਪਿੱਛੋਂ ਦੀ ਜਿਹੜੀ ਆ ਬੱਸ ਵੱਜੀ ਤੇ ਉਹ ਬੱਸ ਘੜੀਸਦੀ ਹੋਈ ਜਿਹੜੀ ਆ ਉਹਦੇ ਬੱਸ ਦੇ ਤੁਸੀਂ ਦੇਖ ਸਕਦੇ ਹੋ ਪਚਖੜੇ ਜਿਹੜੇ ਨੇ ਪਚਖੜੇ ਉੱਡ ਕੇ ਚੁੱਕੇ ਨੇ, ਬਿਲਕੁਲ ਹੀ ਬੱਸ ਜਿਹੜੀ ਆ ਖਤਮ ਹੋ ਚੁੱਕੀ ਹੈਗੀ ਆ ਔਰ ਜਿਹਦੇ ਵਿੱਚੋਂ ਕਿ ਦੋ ਸਵਾਰੀਆਂ ਜਿਹੜੀਆਂ ਮੌਕੇ ਤੇ ਉਹਨਾਂ ਦੀ ਮੌਤ ਹੋ ਚੁੱਕੀ ਸੀ ਤੇ ਦਰਜਨ ਦੇ ਕਰੀਬ ਜਿਹੜੇ ਨੇ ਜਿਹੜੇ ਯਾਤਰੀ ਸਵਾਰੀਆਂ ਸੀ ਉਹਨਾਂ ਨੂੰ ਜਿਹੜਾ ਵਾ ਕਾਫੀ ਆਪਣੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਿੱਜੀ ਹਸਪਤਾਲਾਂ ਦੇ ਵਿੱਚ ਜਿਹੜਾ ਵਾ ਦਾਖਲ ਕਰਵਾਇਆ ਗਿਆ ਇਲਾਜ ਵਾਸਤੇ। ਔਰ ਉੱਥੇ ਜਦੋਂ ਅਸੀਂ ਲੋਕਾਂ ਨਾਲ ਗੱਲ ਕੀਤੀ ਹੈ ਜਿਹੜੇ ਉੱਥੇ ਚਸ਼ਮਦੀਦ ਸੀ, ਉਹਨਾਂ ਦਾ ਇਹ ਕਹਿਣਾ ਕਿ ਬੱਸ ਬਹੁਤ ਤੇਜ਼ ਆ ਰਹੀ ਸੀ, ਕਿ ਬੱਸ ਦੀ ਰਫ਼ਤਾਰ ਬਹੁਤ ਤੇਜ਼ ਸੀ, ਬੱਸ ਜਦੋਂ ਟਰਾਲੀ ਨੂੰ ਓਵਰਟੇਕ ਕਰਨ ਲੱਗੀ ਤੇ ਉਸ ਵੇਲੇ ਜਿਹੜਾ ਵਾ ਇਹ ਹਾਦਸਾ ਹੁੰਦਾ ਵਾ, ਜਦੋਂ ਕਿ ਜਿਹਦੇ ਵਿੱਚ ਕਿ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਦਰਜਨ ਦੇ ਕਰੀਬ ਜਿਹੜੇ ਲੋਕ ਨੇ ਜਿਹੜੇ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਜਲੰਧਰ ਦੇ ਜਿਨ੍ਹਾਂ ਨੂੰ ਅਲੱਗ-ਅਲੱਗ ਆਪਣਾ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਵਾ ਦਾਖਲ ਕਰਵਾਇਆ ਜਾਂਦਾ ਵਾ। ਇਹ ਸਰ ਜਿਹੜਾ ਹਾਦਸਾ ਹੋਇਆ ਬੱਸ ਦੀ ਅਣਗਹਿਲੀ ਡਰਾਈਵਰ ਦੀ ਅਣਗਹਿਲੀ ਕਰਕੇ ਅੰਜਲੀ ਹੋਇਆ ਵਾ। ਅਗਰ ਬੱਸ ਜ਼ਿਆਦਾ ਰਫ਼ਤਾਰ ਨਾਲ ਨਾ ਹੁੰਦੀ, ਕਿਉਂਕਿ ਟਰਾਲੀ ਆਪਣੀ ਰਫ਼ਤਾਰ ਨਾਲ ਜਾ ਰਹੀ ਸੀ, ਬੱਸ ਪਿੱਛੋਂ ਦੀ ਆ ਕੇ ਉਹਦੇ ਵਿੱਚ ਟੱਕਰ ਵੱਜਦੀ ਹੈ ਤੇ ਜਦੋਂ ਓਵਰਟੇਕ ਕਰਨ ਲੱਗਦੀ ਹੈ ਤੇ ਪੂਰੀ ਦੀ ਪੂਰੀ ਇੱਕ ਸਾਈਡ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਬਿਲਕੁਲ ਖਤਮ ਹੋ ਚੁੱਕੀ ਹੈਗੀ ਹੈ। ਉਸ ਕਈਆਂ ਇਹ ਵਿੱਚੋਂ ਦੋ ਸਵਾਰੀਆਂ ਨੂੰ ਜਿਹੜਾ ਜਿਹਨੇ ਡੈਥ ਹੋਈ ਹੈ, ਉਹਦੇ ਵਿੱਚੋਂ ਇੱਕ ਨੂੰ ਜਿਹੜਾ ਵਾ ਬਹੁਤ ਬਹੁਤ ਮੁਸ਼ਕਲ ਦੇ ਨਾਲ ਜਿਹੜਾ ਵਾ ਬਾਹਰ ਕੱਢਿਆ ਜਾ ਰਿਹਾ, ਲੋਕਾਂ ਵੱਲੋਂ ਬਾਹਰ ਕੱਢਿਆ ਗਿਆ। ਤਸਵੀਰਾਂ ਵਿੱਚ ਵੀ ਆਪਾਂ ਦੇਖ ਸਕਦੇ ਹਾਂ ਕਿਸ ਤਰ੍ਹਾਂ ਇੱਕ ਨੂੰ ਜਿਹੜਾ ਬਾਹਰ ਕੱਢਿਆ ਜਾ ਰਿਹਾ ਹੈਗਾ।
ਤੇ ਨਰਿੰਦਰ, ਬੱਸ ਦੇ ਵਿੱਚ ਕੁੱਲ ਕਿੰਨੇ ਸਵਾਰੀ ਕਰੀਬ ਕਰੀਬ ਸਵਾਰ ਸੀ?
ਤੇ ਕਾਫੀ ਹਾਂ ਬਿਲਕੁਲ, ਦੇਖੋ ਜੋ ਸਾਨੂੰ ਉੱਥੋਂ ਜਾਣਕਾਰ ਦੱਸਦੇ ਨੇ, ਜੋ ਉੱਥੋਂ ਦੇ ਜਿਹੜੇ ਚਸ਼ਮਦੀਦ ਉਹ ਦੱਸਦੇ ਨੇ ਤੇ ਲਗਭਗ 30 ਤੋਂ 35 ਲੋਕ ਉਸ ਵੇਲੇ ਬੱਸ ਦੇ ਵਿੱਚ ਸਵਾਰ ਸੀ। ਜਦੋਂ ਬੱਸ ਜਿਹੜੀ ਹੈ ਇਹ ਓਵਰਟੇਕ ਕਰ ਲੱਗੇ, ਜਦੋਂ ਇਹਦੀ ਟੱਕਰ ਹੁੰਦੀ ਹੈ, ਵਿਸ਼ਮ ਟੱਕਰ ਹੁੰਦੀ ਹੈ, ਉਸ ਵੇਲੇ 30 ਤੋਂ 35 ਲੋਕ ਬੱਸ ਦੇ ਵਿੱਚ ਸਵਾਰ ਸੀ, ਜਿਨ੍ਹਾਂ ਵਿੱਚੋਂ ਦੋ ਦੀ ਮੌਤ ਹੋ ਜਾਂਦੀ ਹੈ ਤੇ ਦਰਜਨ ਦੇ ਕਰੀਬ ਲੋਕ ਜਿਹੜੇ ਨੇ ਜ਼ਖਮੀ ਹੁੰਦੇ ਨੇ। ਤੇ ਸਭ ਤੋਂ ਵੱਡਾ
ਤੇ ਕੀ ਪੁਲਿਸ ਦੇ ਵੱਲੋਂ ਡਰਾਈਵਰ ਦੇ ਉੱਪਰ ਕੋਈ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਤਾਂ ਬਿਲਕੁਲ ਦੇਖੋ, ਗੱਲ ਕਰੀਏ ਤੇ ਪੁਲਿਸ ਉਸ ਤੋਂ ਬਾਅਦ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਜਿਹੜਾ ਵਾ ਡਰਾਈਵਰ ਨੂੰ ਜਿਹੜਾ ਵਾ ਕਬਜ਼ੇ ਵਿੱਚ ਲੈ ਲਿੱਤਾ ਜਾਂਦਾ ਵਾ, ਕਿਉਂਕਿ ਡਰਾਈਵਰ ਦੇ ਵੀ ਸੱਟਾਂ ਲੱਗੀਆਂ ਵਾ। ਉਸ ਨੂੰ ਵੀ ਕਬਜ਼ੇ ਵਿੱਚ ਲੈਣ ਤੋਂ ਬਾਅਦ ਹੁਣ ਜਿਹੜੀ ਹੈ ਅਗਲੀ ਕਾਰਵਾਈ ਉਹਨਾਂ ਵੱਲੋਂ ਜਿਹੜੀ ਹੈ ਕਾਨੂੰਨੀ ਕਾਰਵਾਈ ਜਿਹੜੀ ਪ੍ਰਕਿਰਿਆ ਜਿਹੜੀ ਹੈ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਔਰ ਲੋਕਾਂ ਦੇ ਜਿਹੜੇ ਨੇ ਉੱਥੋਂ ਦੇ ਚਸ਼ਮਦੀਦਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਹੁਣ ਜਿਹੜਾ ਵਾ ਪੁਲਿਸ ਵੱਲੋਂ ਜਿਹੜਾ ਵਾ ਉਹਦੇ ਡਰਾਈਵਰ ਦੇ ਉੱਤੇ ਜਿਹੜਾ ਵਾ ਮਾਮਲਾ ਦਰਜ ਕਰਨ ਦੀ ਤਿਆਰੀ ਜਿਹੜੀ ਹੈ ਬਿਲਕੁਲ ਕੀਤੀ ਜਾ ਰਹੀ ਹੈ। ਹੁਣੇ ਸਾਡੀ ਥੋੜੀ ਦੇਰ ਪਹਿਲਾਂ ਜਿਹੜੇ ਨੇ ਇਹ ਜਲੰਧਰ ਪੁਲਿਸ ਦੇ SHO ਨਾਲ ਗੱਲ ਹੋਈ ਸੀ, ਉਹਨਾਂ ਵੱਲੋਂ ਇਹੀ ਗੱਲ ਕਹੀ ਗਈ ਹੈ ਕਿ ਥੋੜੀ ਦੇਰ ਦੇ ਵਿੱਚ ਅਸੀਂ ਜਿਹੜੀ ਹੈ ਇਹਦੇ ਤੋਂ ਕਾਰਵਾਈ ਜਿਹੜੀ ਸ਼ੁਰੂ ਕਰ ਰਹੇ ਹਾਂ, FIR ਕਰਾਂਗੇ। FIR ਤੋਂ ਬਾਅਦ ਜੋ ਅਗਲੀ ਛਾਣਬੀਨ ਹੋਏਗੀ, ਕਾਰਵਾਈ ਹੋਏਗੀ, ਉਹ ਕਾਨੂੰਨੀ ਬਣਦੀ ਜਿਹੜੀ ਕਾਰਵਾਈ ਕੀਤੀ ਜਾਏਗੀ ਤੇ ਜਿਹਦੀ ਵੀ ਗਲਤੀ ਪਾਈ ਜਾਏਗੀ ਉਹਨੂੰ ਵੀ ਉਹਦੇ ਵਿੱਚ ਜਿਹੜਾ ਵਾ FIR ਵਿੱਚ ਇਨਵੋਲਵ ਕੀਤਾ ਜਾਏਗਾ। ਇਹ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਹੈ ਬਿਆਨ ਦਿੱਤਾ ਗਿਆ ਵਾ ਕਿ ਕਿਸੇ ਨੂੰ ਵੀ ਇਹਦੇ ਤੇ ਬਖਸ਼ਿਆ ਨਹੀਂ ਜਾਏਗਾ ਜੀ।
ਠੀਕ ਹੈ ਨਰਿੰਦਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਸਾਡੇ ਨਾਲ ਪਹੁੰਚਾਉਣ ਦੇ ਲਈ। ਤੇ ਬੱਸ ਅਤੇ ਟਰੈਕਟਰ ਟਰਾਲੀ ਦੇ ਵਿਚਾਲੇ ਜਿਹੜੀ ਇਹ ਟੱਕਰ ਹੋਈ ਹੈ, ਜਿਸ ਦੇ ਕਰਕੇ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਦੱਸਦੇ ਕਿ ਦਰਜਨਾਂ ਤੋਂ ਵੀ ਵੱਧ ਜਿਹੜੇ ਲੋਕ ਨੇ ਉਹਨਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਤੇ